ਦੇਖ ਲਾ।
ਬਾਬਾ ਬੱਕਰੀ ਲਿੱਸੀ ਐ।
ਲੱਸੀਆਂ ਚੁੰਗਦੇ ਆ ਬੜਾ। ਲੱਸੀ ਕਿਆ ਅੱਖ ਦਾ ਕਿੱਥੇ ਲੱਗਿਆ ਇਹਦਾ?
ਹਾਂ, ਧਾਰਾਂ ਨਹੀਂ ਹੈਗੀਆਂ, ਇਹ ਖੜਾ ਲਾਇਆ ਹੈ ਤੇਰਾ।
ਸਵੇਰੇ ਹੁਣ ਹੁਣ ਝੋਲਾ ਲਾਇਆ।
ਅਸਲ 'ਚ ਬੱਚਿਆਂ ਦਾ ਹੀ ਮੁੱਲ।
ਲੈ
ਰਾਜੂ ਮਜ਼ਦੂਰ ਮੰਡੀ ਦੀ ਤੇ ਵੀਡੀਓ ਬਣ ਰਹੀ ਹੈ ਤੇਰੀ, ਮਜ਼ਦੂਰੀ ਰੋਜ਼ ਹੁੰਦੀ ਆ ਤੇ।
ਓਏ, ਇਹਨੇ ਰੱਖਣੀ ਐ, ਇਹਨੇ ਕਿਹੜਾ ਗਾਹਾਂ ਨਫਾ ਲੈਣਾ ਹੈ?
ਹੈ,
ਇਹਨੇ ਰੱਖ ਲੈਣੀ ਐ।
ਰੱਖ ਲਾ ਫਿਰ, ਲੈ, ਮੇਰੇ ਪੱਲੇ ਵੀ ਪਾ ਦੋ ਕੁਛ।
ਤੇਰੇ ਪੱਲੇ ਪਾਉਣੇ ਅਸੀਂ ਬਾਈ ਹਜ਼ਾਰ ਰੁਪਇਆ ਲੈ ਕੇ ਆਓ ਜੀ।
ਇਹ ਬੜੇ ਬੜੇ ਉਹ ਸਤਾਈ ਅਠਾਈ ਇਹਦਾ ਸਵੇਰ ਦਾ ਲੱਗੀ ਜਾਂਦਾ ਤਾਂ ਹੈ।
ਚਾ ਫਿਰ ਰਹਿਣ ਦੇ, ਤਾਂ ਵਗ ਗਿਆ, ਹੁਣ ਨਹੀਂ ਲੈਂਦਾ। ਉਹਨੇ ਵੀ ਰੱਖਣੀ ਐ, ਚਾਹ ਪਾਣੀ ਨੂੰ ਨਹੀਂ। ਪਹਿਲਾਂ ਵੀ ਦਵਾਈਆਂ ਮੈਂ ਉਹਨੂੰ ਬੰਦੇ ਨੂੰ ਬੱਕਰੀਆਂ।
ਠੀਕ ਠੀਕ, ਹੁਣ ਪੱਕਾ ਲਵਾ ਦੇ ਤੇ
ਔਰ ਪੱਕਾ ਮੁੱਲ ਹੁਣ ਮੈਂ ਕੀ ਲਵਾਉਂਗਾ?
ਹਾਂ, ਕੱਚੇ ਮੁੱਲ ਨਾ ਨਾਲ
ਓਏ ਬੱਕਰੀ ਨਹੀਂ ਕਿਸੇ ਢੰਗ ਦੀ, ਮੇਮਣੀਆਂ ਮੇਮਣੀਆਂ ਵਿਕਦੀਆਂ ਨੇ ਤੇਰੀਆਂ।
ਬੱਕਰੀ ਬੱਕਰੀ ਨੂੰ ਕੀ ਹੋਇਆ?
ਕਿਉਂ ਜੀ? ਮੇਮਣੀਆਂ ਤੇ ਰੁਪਈਏ ਲਾਉਂਦਾ ਅਗਲਾ, ਬੱਕਰੀ ਨਹੀਂ ਹੈਗੀ ਕਿਸੇ ਢੰਗ 'ਚ। ਹੈਂ,
ਲਵਾਇਆ ਕਿੰਨੇ ਲਵਾਉਂਗਾ? ਆ ਮੋਟੀ ਹੀ ਲੈਣੀ ਲੈ।
ਆ ਜਾ ਡਰਾਈਵਰ, ਇੱਧਰ ਆ ਜਾ ਮੇਰੇ ਲਈ, ਇੱਧਰ ਆ ਜਾ ਡਰਾਈਵਰਾ। ਕਰੀ ਜਾ ਤੂੰ ਵੀਡੀਓ ਕਰੀ ਜਾ। ਮੇਰੀ ਗੱਲ ਮੰਨ ਲੈ ਤੂੰ, ਵਧੀਆ ਰਹੇਗਾ। ਥਣ ਦੇਖ ਇਹਦੇ, ਚੱਕ ਕਰ, ਚੈੱਕ ਤਾਂ ਕਰ।
ਮੈਨੂੰ ਇੰਨੀ ਨੌਲੇਜ, ਤੁਸੀਂ ਦੇਖ ਲਏ, ਠੀਕ ਆ, ਵਿਸ਼ਵਾਸ ਆ, ਤੁਸੀਂ ਹਾਕ ਮਾਰੀ ਹੈ।
ਹੈਲੋ ਦੇ ਬਾਬਾ, ਦੋ ਮਿੰਟ ਮੈਂ ਮਰ ਜਾ ਫੋਨ। ਹੈਲੋ, अरे भाई शाम को करूंगा बात, शाम को। हाँ जी हाँ जी। ਬਾਬਾ ਤੀਹ ਤੂੰ ਛੱਡ, ਸਹੀ ਦੱਸ ਦੇ ਕਿੰਨੇ
ਹਾਂਜੀ,
ਹਾਂ, ਸਹੀ ਹੈ।
ਦੀ ਦੇਣੀ ਹੈ ਜੀ। ਆ ਡਰਾਈਵਰ ਨੇ ਘਰੇ ਰੱਖਣੀ, ਇਹਨੂੰ ਦਬਾ ਦੇਣਾ,
ਮੈਂ ਤਾਂ
ਮੈਂ ਤਾਂ ਡਰਾਈਵਰ ਆਦਮੀ ਆ।
ਇਹਨੇ ਵੇਚਣੀ ਨਹੀਂ ਹੈਗੀ।
ਹੁਣ ਠੀਕ ਆ ਥੱਲੇ ਦਾ।
ਤੀਹ ਤੂੰ ਦੀ ਨਹੀਂ ਵਿਕਦੀ, ਝਾਕ ਛੱਡ ਦੇ। ਬੱਕਰੀ ਨਹੀਂ ਕਿਸੇ ਕਰਮ ਦੀ, ਕੱਲੀਆਂ ਮੇਮਣੀਆਂ ਵਿਕਦੀਆਂ ਨੇ।
ਬੱਚੇ ਹੀ ਨੇ ਵਿੱਚੋਂ ਬੱਚੇ, ਮੈਂ ਬੱਚਿਆਂ ਕਰਕੇ ਲੈਣੇ।
ਹੈ ਹੈ
ਕੀ ਕਹਿਣਾ ਤੂੰ?
ਤੈਨੂੰ ਪੱਕਾ ਮੁੱਲ ਲਾਤਾ। ਇਹ ਤਾਂ ਕਹਿੰਦਾ ਸੀ ਮੈਨੂੰ ਅਠਾਰਾਂ ਦੀ ਦਵਾ, ਮੈਂ ਬਾਈ ਹਜ਼ਾਰ ਲਾਇਆ ਹੈ। ਮੈਂ ਕਿਹਾ ਵੀ ਮੈਂ ਬਾਈ ਲਾਇਆ।
ਚੱਲ ਫਿਰ
ਠੀਕ ਆ, ਉਹ ਬੱਚਿਆਂ ਦਾ ਹੀ ਮੁੱਲ ਆ ਜੀ।
ਚਲੋ।
ਬਾਈ ਹਜ਼ਾਰ ਦੀ ਬੱਕਰੀ ਦੇ ਦੇ, ਹੋਰ ਕਿੰਨੇ ਦੀ ਦੇਣੀ?
ਨਹੀਂ ਨਹੀਂ, ਤੀਹ ਤੀਹ ਹਜ਼ਾਰ ਤੋਂ ਘੱਟ,
ਉਧਰ ਉਧਰ ਹੋ ਕੇ ਦੱਸ ਮੈਨੂੰ ਮੜ ਜਾ, ਇੱਧਰ ਆ ਜਾ
ਤੀਹ ਹਜ਼ਾਰ ਤੋਂ ਘੱਟ ਨਹੀਂ।
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ।
ਪਾਪਾ, ਇੱਧਰ ਨੂੰ ਖੜ ਜਾ।
ਉਰੇ ਆ ਜਾ।
ਉਹ ਖੜ ਜਾ ਪਾ ਮੇਮਣੀ
ਬਾਪੂ ਬੈਠ ਹੋਊਗਾ ਤਾਂ ਖੜ ਨਹੀਂ ਹੁੰਦਾ।
ਆਓ ਕਰਨ
ਇਹ ਦੋਸਤਾ ਗੋਡੇ ਸੀਗਾ, ਤੀਹ ਹਜ਼ਾਰ ਦਾ। ਜਦੋਂ
ਕਿ ਕਾ ਮੈਂ
ਨਹੀਂ, ਇੰਨਾ ਵਪਾਰੀ
ਖਰੀਦਣ ਦੀ ਵਾਰੀ ਤਾਂ ਉਹ ਉਹ
ਉਹ ਮੈਂ ਹੀ ਠਾਲਿਆ, ਉਹ ਗਾਹਕ ਲੈਂਦਾ ਨਹੀਂ ਸੀ ਬੱਕਰੀ, ਮੈਂ ਹੀ ਲਿਆਇਆ ਬੁਲਾ ਕੇ ਵੀ ਉਰੇ ਤੇਰੇ ਮਤਲਬ ਦੀ ਬੱਕਰੀ ਹੈ, ਚਾਹ ਪਾਣੀ ਨੂੰ।
ਤਾਂ ਬੁਲਾਇਆ ਉਹਨਾਂ ਨੇ, ਕਹਿੰਦੇ ਵੀ ਆ
ਦੇਖ ਲਾ।
ਬਾਬਾ ਬੱਕਰੀ ਲਿੱਸੀ ਐ।
ਲੱਸੀਆਂ ਚੁੰਗਦੇ ਆ ਬੜਾ। ਲੱਸੀ ਕਿਆ ਅੱਖ ਦਾ ਕਿੱਥੇ ਲੱਗਿਆ ਇਹਦਾ?
ਹਾਂ, ਧਾਰਾਂ ਨਹੀਂ ਹੈਗੀਆਂ, ਇਹ ਖੜਾ ਲਾਇਆ ਹੈ ਤੇਰਾ।
ਸਵੇਰੇ ਹੁਣ ਹੁਣ ਝੋਲਾ ਲਾਇਆ ਇਹਦਾ, ਹੁਣ ਝੋਲਾ ਲਾ-
ਅਸਲ 'ਚ ਬੱਚਿਆਂ ਦਾ ਹੀ ਮੁੱਲ ਆ ਜੀ, ਬੱਚਿਆਂ ਦਾ ਹੀ ਮੁੱਲ।
ਉਹ ਤੂੰ ਮੈਨੂੰ ਇੱਕੋ ਹੀ ਦੱਸ ਦੇ ਬਈ ਬਸ ਕਰਨੀ।
ਸਵੇਰੇ ਚੁੰਗਦੇ ਹੀ ਆਇਆ। ਛੇ ਹਜ਼ਾਰ ਦੀ ਵਾਰੀ
ਤੀਹ ਤਾਂ ਤੜਕੇ ਦੀ ਮੰਗੀ ਜਾਂਦੇ, ਮੰਗੀ ਜਾ ਚਾਹੇ ਲੱਖ ਮੰਗ, ਤੇਰੀ ਚੀਜ਼ ਹੈ।
ਉਹ ਸੱਤਰ ਮੰਗਦਾ ਸੀ ਉਹਦਾ।
ਉਹ ਹੈ ਨਹੀਂ ਜੀ, ਉਹ ਤਾਂ
ਸੱਤਰ ਵਾਲੀਆਂ ਗੱਲਾਂ ਗਈਆਂ ਆਈਆਂ, ਹੁਣ ਫਾਰਮ ਫੇਲ ਹੋ ਗਏ।
ਉਹ ਗਏ ਆ ਕੰਮ ਤਾਂ ਹੋਰ
ਆਰੋ ਫੇਲ ਹੋ ਗਏ।
ਹਾਂ, ਉਹ ਫੇਲ ਹੋ ਗਏ ਕੰਮ, ਉਹ ਕੰਮ ਫੇਲ ਹੋ ਗਏ।
ਬਹੁਤ ਜੀ। ਨਾਲੇ ਹੁਣ ਤੱਕ ਨਵੀਂ ਸੀਡ ਜੀ ਚੱਲੀ, ਅਗਲਾ ਬੱਕਰੀ ਨਵੀਂ ਖਰੀਦ ਗਿਆ ਬਸ।
ਦੱਸ ਤੂੰ ਬਾਈ ਹਜ਼ਾਰ ਲੈਣਾ?
ਅੱਛਾ,
ਸੀਡ ਜੀ ਚੱਲੀ ਹੋਈ ਆ।
ਉਹ ਤੈਂ ਲੈਣੀ ਆ ਕਾਕਾ ਵਾਲਿਆ?
ਦੇ ਦੇ।
ਨਹੀਂ ਲੈ ਜਾ ਤੂੰ ਘੱਟ।
ਜਾਇਜ਼ ਕਰ।
ਇੱਕੋ ਹੀ ਦੱਸ ਦੇ ਜਮਾ।
ਤੀਹ ਤੀਹ ਹਜ਼ਾਰ ਹੁੰਦਾ ਯਾਰ, ਤੂੰ ਘੱਟ ਹੁੰਦਾ ਯਾਰ।
ਤੀਹ ਤਾਂ ਮੰਗੀ ਜਾਂਦਾ।
ਉਹ ਮੰਗਦਾ ਸੱਤਰ ਹਜ਼ਾਰ ਆ।
ਨਹੀਂ ਨਹੀਂ, ਸੱਤਰ ਵਾਲੇ ਦੇ ਤਾਂ
ਹੈਂ, ਸਵੇਰ ਸੱਤਰ ਹਜ਼ਾਰ ਦਾ ਸਵੇਰ ਦਾ ਮੰਗਦਾ ਮੈਂ।
ਫੇਰ ਤਾਂ ਛੱਡ, ਮੈਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ।
ਮੈਂ ਤਾਂ ਹੁਣ ਪੰਜਾਹ, ਮੈਂ ਪੰਜਾਹ, ਮੈਂ ਤਾਂ ਕਮਾਲ ਕਰਦੇ, ਮੈਂ ਤੈਨੂੰ ਆਖਿਆ ਵੀ ਜਾਂ ਤੀਹ ਦੀ ਲੈ ਜਾ ਜਾ।
ਤੀਹ ਦੀ ਕਿਵੇਂ ਵਿਕੂਗੀ ਇਹ?
ਹਾਂ ਹਾਂ, ਕਿੰਨੇ
ਤੀਹ ਵਾਲੀ ਹੁੰਦੀ, ਤੀਹ ਦੀ ਵੇਚਦੇ ਅੱਜ, ਲਿੱਸੀ ਕਰਤੀ ਜਮਾ।
ਲੱਸੀ ਕਰਦੇ ਬਸੇ ਚੁੰਗਦੇ ਆ ਤੇ ਲੱਸੀ ਤੇ ਹੋਣੀ ਆ, ਇਹ ਚੁੰਗਦੇ ਨੇ ਹੁਣ।
ਨਹੀਂ,
ਆ ਹੁਣ ਲਾ ਦੇ ਜਦੋਂ ਹੁਣੇ ਚੁੰਗ ਜਾਣਗੇ।
ਫੇਰ ਨਾ ਮੈਨੂੰ ਬੁਲਾਈ ਵੀ ਬਾਬਾ ਮੇਰੀ ਬੱਕਰੀ ਵੇਚ ਦੇ।
ਨਾ ਆਪਾਂ ਮੈਂ ਦੁਬਾਰਾ ਬੁਲਾਉਣੇ, ਮੈਂ ਪਾ ਕੇ ਲੈ ਜਾਣੀ ਆ।
ਹੁਣ ਟਾਈਮ ਆ ਜੀ, ਮੌਕਾ ਹੀ ਹੁੰਦਾ ਇਹ,
ਲੈ ਜਾ,
ਹਾਂ, ਮੈਂ ਪਾ ਕੇ ਲੈ ਜਾਣੀ।
ਮੌਕਾ ਹੀ ਹੁੰਦਾ, ਸਾਂਭ ਲਓ, ਵਧੀਆ ਰਹੋਗੇ।
ਲੈ ਜਾ, ਪਾ ਕੇ ਲੈ ਜਾ, ਮੇਰੇ ਕਹਿੰਦਾ ਬਿਠਾ ਕੇ ਲੈ ਜਾ। ਉਹ ਭਾਈ ਮਾੜੀ ਮੋਟੀ ਗੁੰਜਾਇਸ਼, ਮਾੜੀ ਮੋਟੀ ਗੁੰਜਾਇਸ਼ ਹੈ ਤੇਰੇ ਚ?
ਲੈ ਜਾ ਕੱਲੀਆਂ ਨਹੀਂ ਦਿੰਦਾ ਬੱਕਰੀ।
ਦੇਖ ਲਓ ਪੰਜ ਚਾਰ ਸੌ ਹੋਰ ਇੱਧਰ ਉੱਧਰ ਕਰਕੇ।
ਪੰਜ ਚਾਰ ਸੌ ਨਹੀਂ ਪੈਂਦਾ, ਮੈਂ ਤਾਂ ਇਕੱਠੀ ਪਾਉਂਗਾ।
ਮੈਂ ਤਾਂ ਆਈ
ਚਲ ਦੇਖ ਲਓ, ਕੋਈ ਨੀ,
ਉਹ ਬਾਬਾ ਉਰਾਂ
ਹਾਂ।
ਮੈਨੂੰ ਮਾਰਿਓ ਨਾ ਬਸ, ਮੈਨੂੰ ਮਾਰਿਓ ਨਾ,
ਕਰ, ਬਸ ਦੇਖ ਸਾਰੀਆਂ ਗੱਲਾਂ। ਤੇਈ ਹਜ਼ਾਰ ਦੀ ਹੋ ਗਈ।
ਲੈ ਫੜ, ਲੈ ਫੜ।
ਕਿਉਂ
ਮੈਨੂੰ ਮਾਰਿਓ ਨਾ ਬਸ।
ਨਹੀਂ ਨਹੀਂ ਯਾਰ, ਤੂੰ ਪੱਕਾ ਮੁੱਲ ਲਾਇਆ, ਇਹ ਥੋੜੀ ਆ।
ਕਿਉਂ ਗੱਲ ਕੀ ਹੋਵੇ? ਪੱਕਾ ਹੀ ਆ ਮੁੱਲ,
ਮੈਂ ਤੇਈ ਹਜ਼ਾਰ ਕਿਹੜਾ ਫਿਰ ਤਿੰਨੇ ਦੇ ਨਹੀਂ
ਪੱਕਾ ਹੀ ਆ ਹੁਣ। ਫਿਰ ਤੂੰ ਦੱਸ ਦੇ ਪੱਕਾ।
ਯਾਰ, ਹਜ਼ਾਰ ਘੱਟ ਦੇ ਦਿੱਤੀ ਬਸ, ਹੋਰ ਦੂ ਘੱਟ।
ਐ ਨਹੀਂ ਵਿਕਣੀ।
ਹਾਂ ਜੀ,
ਉਹ ਕਿੱਥੇ ਵੇਚੂਗਾ?
ਚਾਲੀ ਹਜ਼ਾਰ ਤੇਰੀ ਹੈ, ਪਿਛਲੇ ਸੂਏ ਤੂੰ ਦਵਾਈ ਆ ਰਾਜੀ ਤੇ ਆ, ਚਾਲੀ ਹਜ਼ਾਰ ਨੂੰ ਦਵਾ ਕੇ
ਉਹ ਤੋਂ ਫਿਰ ਉਦੋਂ ਰਾਜੀ ਦੀ ਮੋਟੀ ਤੀ, ਤੂੰ ਨਾ ਲੈਂਦਾ
ਨਾਲੇ ਸਰਦਾਰ ਜੀ ਪਤਾ ਕੀ, ਉਦੋਂ ਟਾਈਮ ਸੀਗਾ ਜ਼ਰੂਰ ਮੁੱਲ ਬਹੁਤ ਸੀ,
ਲੈ ਗਿਆ ਇਹ। ਦਸ਼ਾ ਹੁਣ ਤਾਂ ਮੰਦਾ ਹੋ ਗਿਆ।
ਉਦੋਂ ਤੂੰ ਨਾ ਲੈਂਦਾ। ਕਿਉਂ ਜੇ
ਹੁਣ ਥੋੜਾ ਜਿਹਾ।
ਹਾਏ, ਦੂਜੇ ਸੂ
ਉਦੋਂ ਰੁੱਤ ਤੇ ਦੀ ਪਾਲੀ ਹੋਈ ਤੇ ਅਗਲੇ ਦੀ ਪਾਲੀ ਦੀ ਤਾਂ ਹੁਣ ਸੁਕੋ ਕੇ ਲਿਆਂਦੀ ਆ ਮੰਡੀ 'ਚ।
ਉਹ ਹੁਣ ਚੁੰਗਦੇ ਆ ਹੁਣ ਬੱਚੇ, ਉਹ ਉਦੋਂ ਸੂਣ ਵਾਲੀ ਲੈ ਦਵਾਈ ਆ ਮੈਨੂੰ ਇਹ ਮਹੀਨਾ ਬਾਅਦ ਸੂਈ ਆ।
ਆਲਾ ਲੈ ਤਾਂ ਜਾਂਦਾ, ਸਮਝਦੀਆਂ ਹੈ ਨਹੀਂ।
ਚਾਲੀ ਹਜ਼ਾਰ ਨੂੰ ਲੈ ਗਿਆ, ਚਾਲੀ ਹਜ਼ਾਰ ਲਿਆ, ਕਹਿੰਦੇ ਤਿੰਨ ਬੱਚੇ ਤੋਂ ਉਦੋਂ ਵੀ ਦੋ ਹੀ ਦਿੱਤੇ, ਹੁਣ ਵੀ ਦੋ ਹੀ ਦਿੱਤੇ।
ਹਾਂ, ਸਮਝਦਾ ਨਹੀਂ।
ਉਹ ਤਾਂ ਰੱਬ ਦੀ ਮਰਜ਼ੀ ਆ ਯਾਰ, ਉਹ ਤਾਂ ਰੱਬ ਦੀ ਮਰਜ਼ੀ ਆ। ਦੋ ਤਿੰਨ ਦੇਣੇ, ਹੁਣ ਮੈਂ ਕਿਵੇਂ ਹੱਥ ਨਾਲ ਧਰੂੰਗਾ ਦੋ ਬਈ?
ਵੇ ਉਦੋਂ ਕਹਿੰਦੇ ਵੀ ਤਿੰਨ ਦਊਗੀ।
ਮੈਂ ਕਦ ਕਿਹਾ ਵੀ ਤਿੰਨ ਦਊਗੀ?
ਲੈ ਉਦੋਂ ਤਾਂ ਮੰਡੀ ਤੇ ਗਈ ਆ, ਤਿੰਨ ਦਊਗੀ।
ਝੂਠਾ ਬਣਾਉਣਾ ਮੈਨੂੰ। ਉਹੀ ਮੈਨੂੰ ਮੈਂ ਤੂੰ ਵਿਚਾਲੇ ਕਹਿੰਦਾ ਚ- ਮੈਂ ਕੀ ਰੱਬ ਆ?
ਹਾਂ, ਉਹ ਤਾਂ
ਉਹੀ ਮੈਨੂੰ ਕਹਿੰਦਾ ਤੂੰ
ਵੱਡੀ ਬੱਕਰੀ ਆ
ਪਰਮਾਤਮਾ, ਉਹ ਪਰਮਾਤਮਾ ਦੇ ਹੱਥ,
ਜੋੜ ਕੇ ਕਹਿੰਦਾ ਕਹਿੰਦਾ ਤਿੰਨ ਦੇਊ।
ਰਾਜੂ, ਰਾਜੂ ਵੱਡੀ ਬੱਕਰੀ ਆ, ਤਿੰਨ ਦਊਗੀ।
ਉਹ ਤਾਂ ਪਰਮਾਤਮਾ ਦੇ ਹੱਥ ਆ ਜੀ ਸਭ ਕੁਝ।
ਤੂੰ ਵੀਡੀਓ ਕਢਵਾ ਪਹਿਲਾਂ ਦੀ ਵੀ ਤਿੰਨ ਦੇਊਗੀ, ਮੈਂ ਕਦ ਕਿਹਾ? ਲੈ ਦੇ ਦੇ,
ਲੈ ਲੈ, ਹਾਂ,
ਉਹ ਆਈਡੀਆ ਜਿਹਾ ਅਗਲਾ ਲਾ ਲੈਂਦਾ ਵੀ ਚਲੋ।
ਉਹ ਦੇ ਦੇ। ਗੱਲਾਂ ਛੱਡ, ਬੱਕਰੀ ਨਹੀਂ ਫਿਰ ਬੱਕਰੀ ਗਾਹਕ ਨਹੀਂ ਹੈਗਾ ਬੱਕਰੀ ਦਾ।
ਲੈ ਜਾ, ਲੈ ਜਾ, ਲੈ ਲੈ ਜਾ, ਲੈ ਜਾ,
ਮੈਂ ਤਾਂ ਤੇਰਾ ਗਰੀਬ ਦਾ ਫਾਇਦਾ ਕਰਦਾ ਬੁੜੇ ਦਾ।
ਲੈ ਲੈ ਜਾ, ਲੈ ਜਾ। ਮੇਰੇ ਗੋਡੇ ਦੁਖਦੇ ਲੱਗੇ
ਉਰੇ ਆ, ਉਰੇ ਆ।
ਹਾਂ, ਕਾਹਨੂੰ ਇੱਥੇ ਸਾਰੀ ਦਿਹਾੜੀ ਬੈਠੋਗੇ ਵੀ।
ਉਹ ਉਹ
ਉਹ ਉਹਨੇ ਦੱਸ ਦੇ, ਮੇਰੇ ਗੋਡੇ ਦੁਖਦੇ, ਮੇਰੇ ਗੋਡੇ। ਹਾਂ, ਮੇਰੇ
ਬਾਬਾ ਵੀਡੀਓ ਨਾ ਖਰਾਬ।
ਮੈਂ ਪਰੇ ਨੂੰ ਹੋ ਜਾਣਾ।
ਨਹੀਂ ਨਹੀਂ ਹੁੰਦੀ,
ਉਨੱਤੀ ਹਜ਼ਾਰ ਨੂੰ
ਨਹੀਂ
ਖਾਈ ਜਾਂਦਾ।
ਜਾ। ਇਹ ਗੱਲਾਂ ਛੱਡ
ਮੈਂ ਮੈਂ ਤਾਂ ਹੁਣ ਦੋ ਲਾਉਣੇ ਨੇ, ਹੁਣ ਲੱਦ ਕੇ ਗਏ, ਉਹ ਲੱਦ ਕੇ ਗਏ।
ਹੈ ਨਹੀਂ ਤਾਂ ਹੈ।
ਕੋਈ ਨਹੀਂ, ਕੋਈ ਨਹੀਂ, ਮੈਨੂੰ
ਪੂਰੀ ਦੇਖੀ ਜੋ
ਲੈ
ਚਲੋ ਠੀਕ।
ਉਹਨੂੰ
ਫੜ ਆ ਲੈ ਲੈ ਹੁਣ ਜਾਣੀਆਂ ਲਿਆ ਜਾ। ਅਠਾਈ ਹਜ਼ਾਰ ਮੰਗਦਾ ਉਹ ਅਠਾਈ ਤੋਂ ਮੰਗਦਾ ਸੱਤਰ ਹਜ਼ਾਰ ਆ,
ਅਠਾਈ ਦਾ ਮੰਗੀ ਜਾਂਦੇ।
ਉਹ ਮੰਗਦਾ ਤਾਂ ਪੰਜਾਹ ਦੀ ਪਹਿਲਾਂ, ਹੁਣ ਅਠਾਈ ਤੇ ਆ ਗਿਆ।
ਸੱਤਰ ਹਜ਼ਾਰ ਮੰਗਦਾ ਜੀ।
ਤੂੰ ਗੱਲ ਇੰਨੀ ਕਰ।
ਹੁਣ ਨਹੀਂ ਦੂਆ ਘੱਟ ਦੇਣੀ
ਬਾਬਾ ਅੜੀ ਛੱਡ ਦੇ, ਬੱਕਰੀ
ਆੜੀ ਨਹੀਂ ਛੱਡਦਾ ਆਪਾਂ
ਹਾਂ ਵਧੀਆ।
ਨਹੀਂ ਵਿਕਣੀ।
ਨਹੀਂ ਤੇ ਨਹੀਂ ਬਦਲੀ ਨਾ ਵੀ।
ਹਾਂ ਹੈ ਓ ਬਾਬਾ
ਫੜਾ,
ਹਾਂ
ਲੈ,
ਉਹ ਫੜਾ
ਉਹ ਆਏ ਉਦੋਂ ਘੱਟ ਨਹੀਂ ਮੈਂ ਦੇਣੀ ਹੁਣ, ਉਹ ਆਖਰੀ ਗੱਲ ਤਾਂ ਬਸ।
ਬਾਬਾ, ਸੌ ਖਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਸੁਣਦਾ।
ਉਹ ਸੌ ਨਹੀਂ, ਮੈਂ ਸੱਤਰ ਹਜ਼ਾਰ ਰੁਪਇਆ ਮੰਗਦਾ ਸੀ ਇਹਦਾ। ਸੱਤਰ ਤੋਂ ਮੰਗਿਆ ਫਿਰ ਪੰਜਾਹ ਦਾ।
ਐ
ਹਾਂ
ਓਹੋ, ਮੰਗਣ ਨੂੰ ਜਾ ਤੂੰ ਲੱਖ ਮੰਗੀ ਚੱਲ, ਤੇਰਾ ਮਾਲ ਹੈ, ਤੈਨੂੰ ਕੋਈ ਕਹਿ ਦੂਗਾ ਮੰਗਣ ਬਣਾ ਜਾਂ ਪੱਚੀ ਦੀ ਹੋਊਗੀ,
ਸਰਦਾਰ ਜੀ, ਉਹ ਟਾਈਮ ਹੈ ਨਹੀਂ ਗੇ ਹੁਣ। ਉਹ ਟਾਈਮ ਨਾਲੇ ਹੈ ਨਹੀਂ।
ਨਹੀਂ ਨਹੀਂ ਉਹ
ਉਹ ਤੇਰੀ
ਚੱਲ ਕਰ ਦੇ ਪੱਚੀ ਦੀ,
ਨਹੀਂ ਨਹੀਂ
ਉਹ ਨਹੀਂ ਉੱਠ ਰਿਹਾ।
ਉਹ ਕੁਛ ਨਹੀਂ ਕਹਿੰਦਾ।
ਉਹ ਨਹੀਂ
ਲੈ ਹੋ ਗਈ ਪੱਚੀ
ਚੱਲ ਹੋ ਗਈ, ਚੱਲ
ਨਹੀਂ
ਦੀ, ਇਹਦੀ ਗੱਲ ਨਹੀਂ
ਹੋ ਗਈ,
ਨਹੀਂ ਨਹੀਂ ਅਠਾਈ ਹਜ਼ਾਰ
ਮੋੜੀ ਸਿਆਣੇ ਬੰਦੇ ਦੀ ਹੈ।
ਚੱਲ ਹੋ ਗਈ।
ਨਹੀਂ ਨਹੀਂ ਅਠਾਈ।
ਅਠਾਈ ਦੀ ਨਹੀਂ ਵਿਕਦੀ ਫਿਰ,
ਚਲੋ ਫਿਰ ਨਹੀਂ
ਹੁਣ ਸਹੀ ਮੁੱਲ ਹੈ ਤੇਰੀ ਦਾ
ਠੀਕ ਆ, ਹੁਣ ਤਾਂ ਸਹੀ ਲਾਤਾ ਉਹਨਾਂ ਨੇ।
ਚਲੋ
ਹਾਂ,
ਹੈ।
ਨਹੀਂ, ਹੁਣ ਤਾਂ ਕੱਚ ਛੱਡਿਆ ਨਹੀਂ।
ਕੱਚ ਤੇਰੇ ਬੁੜੇ ਕਰਕੇ ਨਹੀਂ ਛੱਡੀ।
ਚਲੋ
ਹੋ
ਜੇ ਜਵਾਨ ਬੰਦਾ ਹੁੰਦਾ ਉਹਨੂੰ ਚਿਚਰਾਂ ਕਰੀ ਜਾਣੀਆਂ ਦੀ।
ਇਹ ਬਸ਼ੇਰੀ ਹੈਗੀ ਪੱਠਾ ਪੱਠਾ
ਹੈ
ਖੜੀਆਂ ਖੜੀਆਂ ਬੱਚੀਆਂ
ਦੇ ਦੇ
ਉਹ ਨਹੀਂ ਜਾਂਦੇ ਬੱਕਰੀ ਤੋਂ ਪਰੇ ਨਹੀਂ ਜਾਂਦੇ।
ਕਿਤੇ ਨਹੀਂ ਜਾਂਦੀਆਂ, ਮੰਨ ਲੈ।
ਨਹੀਂ ਤੂੰ ਘੱਟ ਨਹੀਂ ਅਠਾਈ ਹਜ਼ਾਰ।
ਉਹ ਹੱਥ ਕਰ ਫਿਰ, ਦੇਣੀ ਆ ਦੇਈ, ਜ਼ਮੀਨਾਂ ਦੇਈ ਨਹੀਂ, ਮੈਂ ਨਹੀਂ ਹੁਣ ਖੜਦਾ ਥੱਲੇ। ਹੁਣ ਤੇਰੀ ਮਰਜ਼ੀ ਆ, ਬੋਚ ਲਈ ਸਾਈ।
ਠੀਕ ਹੈ। ਹਾਂ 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 ਅੱਛਾ
ਠੀਕ ਹੈ ਗੱਲ, ਕਸਰ ਨਹੀਂ ਛੱਡਦਾ। ਸੌ ਨਹੀਂ ਪਾਉਂਦਾ, ਦੋ ਸੌ ਨਹੀਂ ਪਾਉਂਦਾ, ਪੰਜ ਸੌ ਨਹੀਂ ਪਾਉਂਦਾ। ਛੱਬੀ ਹਜ਼ਾਰ ਦੀ ਬੱਕਰੀ ਵੇਚਤੀ। ਚੱਕ ਰੱਖ, ਖੋਲ ਓਏ, ਬਸ
ਚੱਕ, ਹੋ ਹੋ ਗਈ ਬਸ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹਾਂ ਹੋ
ਨਹੀਂ ਨਹੀਂ
ਖੋਲ ਲੈ, ਖੋਲ ਲੈ, ਓ
ਗਈ, ਉਹ ਹੋ ਗਈ ਬਸ। ਅੜੀ ਨਾ ਕਰੇ,
ਨਹੀਂ
ਖੋਲ ਲੈ,
ਉਹ ਅੜੀ ਨਾ ਕਰੇ,
ਨਹੀਂ
ਅੜੀ ਨਾ ਕਰ।
ਨਹੀਂ ਹੋ ਗਈ ਬਸ।
ਨਹੀਂ ਵੀ ਆ ਲੈ ਮੈਂ ਨਹੀਂ ਇਹ ਅਠਾਈ ਤੋਂ ਘੱਟ ਨਹੀਂ ਦੇਣੀ ਬਸ ਹੁਣ ਚਾਹ ਤਾਂ ਆਖਰੀ ਹੈ, ਇਹ ਤੋਂ ਘੱਟ ਮੈਂ ਦੇਣੀ।
ਉਹ ਵਧੀਆ ਉਹਨਾਂ ਨੂੰ ਵੀ। ਚੱਲ ਛੱਡ ਪਰੇ।
ਨਹੀਂ ਫੇਰ
ਫੇਰ ਉਹ ਵਿਚਾਰਾ ਮਾਰ ਖਾ ਜੂਗਾ,
ਚਲੋ
ਕਿੱਧਰ ਬੱਚੀਆਂ ਕਿੱਧਰ ਗਈਆਂ ਦੀਆਂ ਬੱਚੀਆਂ ਲਿਆ ਕੇ।
ਫੇਰ ਉਹ ਮਾਰ ਖਾ ਜੂ, ਉਹਨੂੰ ਕੀ ਬਚਣਾ?
ਹਾਂ,
ਉਹ ਮਾਰ ਖਾ ਜੂ।
ਚਲੋ ਮਾਰ ਖਾ ਜੂ ਮੈਨੂੰ ਮੈਂ ਅੱਗੇ ਚੱਲ ਜਾਂ ਚਾਲੀ ਹਜ਼ਾਰ ਮੈਂ ਕੱਲੀ ਲੈ ਗਿਆ ਮੈਂ ਨਹੀਂ ਮਾਰ ਖਾ ਗਿਆ ਮੈਂ ਨਹੀਂ
ਮੈਂ ਤਾਂ ਤੇਰਾ ਬੁੜੇ ਦਾ ਫਾਇਦਾ ਕਰਦਾ ਸੀ। ਲੈ ਗਿਆ ਸੀ ਉਦੋਂ ਟਾਈਮ ਤੇ ਕੋਈ, ਉਦੋਂ ਤੇਜ਼ੀ ਆਈ ਹੋਈ ਸੀ ਬਾਜ਼ਾਰ 'ਚ, ਅੱਜ ਬਾਜ਼ਾਰ ਮੰਦਾ ਹੈ।
ਹਾਂ ਜਦੋਂ ਅਗਲੀ ਵਾਰੀ ਆ ਗਿਆ ਫਿਰ ਤੇਜ਼ੀ ਹੋ ਜਾਣੀ ਅੱਛਾ ਤਾਂ।
ਨਹੀਂ ਬੱਕਰੀ ਲਿੱਸੀ ਆ।
ਚਲੋ ਜੋ ਚੁੰਗਦੇ ਆ ਬੱਚੇ, ਬ- ਬ- ਬੱਚੇ ਚੁੰਗਦੇ ਦਿੱਤੀ ਹੁਣ ਬੱਚੇ ਚੁੰਗਦੇ ਆ। ਮੈਂ ਨਹੀਂ ਤੂੰ ਘੱਟ ਨਹੀਂ ਨਹੀਂ ਬਸ ਹੁਣ ਆਪਾਂ ਪਾਸ ਹੀ ਲੈ ਜੇ ਤੂੰ ਮੈਂ ਕਿਹਾ ਇੱਕ ਰੁਪਈਆ ਨਹੀਂ ਦੇਣਾ।
ਹੁਣ
ਉਹ ਹੁਣ ਕੀ ਕਰੀਏ ਬਈ?
ਕਿਵੇਂ ਫੌਜੀ ਆ?
ਨਹੀਂ, ਬਸ ਹੁਣ ਤਾਂ ਸਿਰੇ ਲਾ ਦੇ ਕਹਾਣੀ ਇਹਨਾਂ ਨੇ।
ਚਲੋ ਚਲੋ
ਦੇਖ ਲੈ ਜੇ ਹੈ ਗੁੰਜਾਇਸ਼ ਕੱਢ ਦੇ।
ਨਹੀਂ ਕੋਈ ਨਹੀਂ, ਉਹ ਦੇਖ ਸਕਦੇ।
ਤੇਰੇ ਕਿਉਂ ਬਾਲਾ ਚਿਰ ਲਾਉਣਾ? ਦੇਖ ਯਾਰ,
ਉਰੇ ਖੜਾ ਹੋ
ਦੇਖ ਯਾਰ,
ਮੇਰੇ ਗੋਡੇ ਦੁਖਦੇ ਆ।
ਕੇ ਉਹ ਗੋਡੇ ਤੈਨੂੰ ਗੋਦੀ ਚੱਕ।
ਉਹ ਲਾ ਗੋਡਿਆਂ ਨੂੰ ਮੈਂ ਹੱਥ ਗੋਡੇ ਬੰਨ।
ਇਹ ਵਪਾਰ ਛੱਬੀ ਹਜ਼ਾਰ ਰੁਪਇਆ ਤੈਨੂੰ ਲਾਤਾ,
ਹੁਣ ਉਰੇ ਕਰ ਮੇਰੇ ਕਨੇ, ਉਹ ਹੁਣ ਮੇਰੇ ਕਨੇ ਕਰ। ਹੁਣ ਚਾਚਾ ਐ ਕਰ, ਦੇਖ ਤੌਲੀ ਦਾੜੀ ਵਾਲੇ ਆ, ਇੱਜ਼ਤ ਰੱਖ ਸਾਡੀ ਵੀ ਤੇਰੀ ਵੀ।
ਹਾਂ ਹਾਂ
ਹੱਥ ਕਰਦਾ ਹੁਣ ਉਰੇ ਪੰਜ ਚਾਰ ਸੌ ਚ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਆ ਪੰਜ ਚਾਰ ਸੌ ਦੀ ਗੱਲ ਕੁਝ ਨਹੀਂ।
ਇਹ ਆ ਚੱਕ ਸਤਾਈ ਹਜ਼ਾਰ ਦੀ ਬੱਕਰੀ ਖੋਲ ਲਵੇ।
ਲਿਖਾਈ ਲਿਖਾਈ ਲੁਖਾਈ
ਆਹ ਗੱਲ ਗਲਤੀ ਆ ਆਪੋ ਆਪਦੀ।
ਤੇਰੀ ਲੱਗੂ ਡੇਢ ਸੌ, ਉਹਦੀ ਵੀ ਲੱਗੂ,
ਕਿੰਨੀ
ਡੇਢ ਸੌ
ਉਹਦੀ ਵੀ ਲੱਗੂ, ਤੇਰੀ ਵੀ ਲੱਗੂ,
ਡੇਢ ਸੌ ਤੇਰਾ
ਆਪੋ ਆਪਣੀ,
ਉਹਦੀ ਉਹਦੀ ਲੱਗੂ, ਡੇਢ ਸੌ
ਹੈ।
ਆਪੋ ਆਪਣੀ, ਆਪੋ
ਨਹੀਂ
ਉਹਦਾ ਲੱਗੂ।
ਆਪਣੀ।
ਨਹੀਂ ਲਿਖਾਈ ਥੋੜੀ
ਉਹ ਖੜ ਜਾ ਰਾਜੂ,
ਕਿਉਂ?
ਮੈਂ
ਡੇਢ ਸੌ ਲੱਗਣਾ ਤੇਰਾ, ਡੇਢ ਸੌ ਦਾ ਲੱਗਣਾ।
ਫੇਰ ਬਾਬਾ ਵੀ ਬੈਠਾ
ਮੈਂ ਤਾਂ ਬੈਠਾ ਅੱਡਾ,
ਇਹ ਤਾਂ ਬੈਠਾ ਹੀ ਰਹੂਗਾ।
ਫਿਰ ਤਿੰਨ ਇੱਕ ਤੇ ਤੁਹਾਡਾ
ਮੈਂ ਤਾਂ ਗੱਲ ਸੁਣ, ਤਿੰਨੇ ਲਗਾ ਜੋ ਪੰਜ ਸੌ ਹੀ ਲੈਣਾ, ਵੱਧ ਨਹੀਂ ਲੈਣਾ।
ਦੇ ਦੀ ਜਿਹੜੇ ਬਸ ਦੇ ਦੀ ਇਹਨੂੰ।
ਨਹੀਂ ਫੇਰ ਨਹੀਂ ਫਿਰ ਲਿਖਾਈ ਥੋੜੀ ਨਹੀਂ
ਇਹ ਮੂੰਹ ਮੰਗੇ ਹੀ ਦਿੱਤੇ ਹੁਣ ਤੈਨੂੰ, ਐ ਨਾ ਕਰ।
ਮੂੰਹ ਮੰਗੇ ਦਿੱਤੇ ਐ।
ਫਿਰ ਅਠਾਈ ਫਿਰ
ਮੂੰਹ ਮੰਗਾਈ ਕਰਤਾ ਕੰਮ।
ਹੁਣ ਮੂੰਹ ਮੰਗਾ ਹੀ ਦਿੱਤੇ ਤੈਨੂੰ।
ਆ ਲੈ ਫਿਰ ਅਠਾਈ ਦੀ।
ਚੱਲ ਇਹਨੂੰ ਕੱਟ ਦੇ ਦੀ ਚਾਰ ਸੌ ਇਹਨੂੰ।
ਹਾਂ ਨਹੀਂ ਅਠਾਈ ਨਹੀਂ ਮੈਂ ਤਾਂ ਅਠਾਈ ਇੱਕ ਮਿੰਟ ਜੇ ਲਿਖਾਈ ਲੁਖਾਈ ਕਰਾਉਣੀ ਆ, ਫਿਰ ਮੈਂ ਅਠਾਈ ਤੋਂ ਮੈਂ ਕੁਛ ਘੱਟ ਨਹੀਂ ਦੇਣਾ ਫਿਰ।
ਉਹ ਗੱਲ ਤਾਂ ਸੁਣ ਤੂੰ ਮੇਰੀ, ਇਹਨੂੰ ਐ ਕਰ, ਤੂੰ ਦੋ ਸੌ ਦੇ ਦੀ, ਬਾਕੀ ਆਪਦੀ ਲਿਖਾਈ ਦੇ ਬਸ।
ਹਾਂ ਹਾਂ ਹਾਂ, ਨਹੀਂ ਲਿਖਾਈ।
ਹੁਣ ਤਾਂ ਘਟਾਤੇ ਸਾਰੇ।
ਨਹੀਂ ਨਹੀਂ, ਤੂੰ ਫਿਰ ਤਾਂ- ਮੈਂ ਨਹੀਂ।
ਉਹ ਹੁਣ ਤਾਂ ਕਿੰਨੇ ਘਟਦੇ?
ਇਹ ਵੀ ਵੇਚਣਾ ਬੋਕ ਜੇ ਕੋਈ ਹੈ ਤਾਂ ਗਾਹਕ।
ਫੜਾ ਉਹਦੀ ਸਾਈ ਯਾਰ, ਛੱਡ ਇਹ ਸੌਦੇ ਨਹੀਂ ਕਰਦਾ। ਲੈ ਜਾ ਫੌਜੀਆ ਬਸ।
ਇਦੋਂ ਵੱਡੇ ਦਾ ਆਪਣੇ ਘਰੇ ਖੜੇ ਆ।
ਹਾਂ ਬਾਬਾ ਤਾਂ ਐਡੀ ਐਡੀ ਕਰਦਾ।
ਉਹ ਡੇਢ ਸੌ ਰੁਪਈਆ ਪਿੱਛੇ
ਲੋੜਾਂ ਨੇ ਥੋੜੀ ਕੱਟਣਾ ਜੇ
ਓਏ ਛੱਡ ਬਾਬਾ,
ਰਾਜੂ, ਡੇਢ ਸੌ ਰੁਪਈਆ ਪਿੱਛੇ।
ਸੱਤਰ ਹੈ, ਸਵੇਰੇ ਦਾ ਸੱਤਰ ਹਜ਼ਾਰ,
ਹੁਣ ਆਲਾ ਦੁਬਾਰੇ ਪੌੜੀਆਂ ਚੜੂ ਭੱਜ ਕੇ।
ਹੁਣ ਤੂੰ ਹੁਣ ਤੂੰ
ਹਾਂ,
ਸੱਤਰ ਹਜ਼ਾਰ ਰੁਪਏ।
ਮੇਵਣੀਆਂ ਵੇਚ ਦੇ ਉਹਨੂੰ, ਹੁਣ ਪੌੜੀ ਚੜੀ ਤੀ ਤੇਰੀ,
ਹੁਣ ਚੜਿਆ ਚੜਾਇਆ ਤੇ ਸਾਹਮਣੇ ਨਹੀਂ ਆਉਂਦਾ ਬਾਬਾ।
ਦੇ ਰੁਪਈਏ, ਦਿਓ ਇਹਨੂੰ, ਦਿਓ ਰੁਪਈਏ ਯਾਰ ਇਹਨੂੰ।
ਬਸ ਛੱਡ ਰਹਿਣ ਦੇ।
ਲੈ, ਤੈਨੂੰ ਕਿਹਾ ਜਿਹੜੀ ਗੱਲ, ਦੋ ਸੌ ਇਹਨੂੰ ਦੇ ਦੀ, ਡੇਢ ਸੌ ਤੇਰਾ ਲਿਖਾਈ ਤੇ ਲੱਗਣਾ, ਸਾਢੇ ਤਿੰਨ ਸੌ ਹੀ ਨਿਕਲਣਾ।
ਹਾਂ, ਕੀ ਕਹਿੰਦਾ ਨਿੱਕੇ ਹਾਂ ਬਾਬਾ ਆਹ ਰਾਜੂ ਕੋਸਾ।
ਉਹ ਖੁਸ਼ੀ ਆ ਜਦ ਤੈਨੂੰ ਕਹਿਤਾ ਜਦ।
ਬਾਬਾ ਤੂੰ ਤਾਂ ਮੈਨੂੰ ਤਾਂ ਜਮੀ ਵੀ ਨਾ ਦੇ, ਮੈਂ ਤਾਂ ਤਾਂ ਵੀ ਖੁਸ਼ ਹਾਂ
ਲੈ ਫੜ
ਹਾਂ, ਤਾਂ ਵੀ ਖੁਸ਼ ਹੈ।
ਯਾਰ।
ਲੈ ਫੌਜੀਆ ਆ ਬੱਕਰੀਆਂ
ਤੇਰਾ ਫਾਇਦਾ ਹੁੰਦਾ ਲਾਣੇ ਦਾ, ਅਸੀਂ ਤੇਰੇ ਦੁੱਖ ਹੀ ਹੈਗੇ।
ਆ ਲਓ, ਆ ਸੌ ਫੜਾ ਦਿਓ, ਪੈਸੇ ਲੈ ਲਓ।
ਬਾਪ ਉਹਦੀ ਸਾਈ ਮੋੜ
ਇੱਕ ਨਗ ਦੀ ਬਣਾਈ ਇੱਕ ਤਿੰਨ।
ਹਾਂ,
ਇਹ ਬੱਕਰੀ ਦੇ ਨਾਲ ਹੀ ਲੱਗ ਜਾਣਾ, ਇੱਕ ਦੀ ਉਹ ਬਣੀ,
ਖੜ ਜਾ, ਪਹਿਲਾਂ ਪੈਸੇ ਦੇ।
ਇਹ ਦੇਖੋ, ਮੈਂ ਮੈਂ ਤਾਂ ਤਿੰਨ- ਤਿੰਨਾਂ ਦੇ
ਇੱਕ ਦੀ ਲੱਗੀ।
ਉਹ ਪੈਸੇ ਚੱਕ ਲੈ ਤੂੰ, ਖੜੀ ਰਹਿੰਦੇ ਬੱਕਰੀ, ਖੜੀ ਰਹਿੰਦੇ ਬੱਕਰੀ ਫੌਜੀਆ।
ਨਹੀਂ ਨਹੀਂ,
ਬੱਚਿਆਂ ਵਾਲੀ ਬੱਕਰੀ ਤੂੰ ਕਹਦੇ ਵੀ ਬੱਚੀ ਆ।
ਆ ਬੱਚੇ ਚੁੰਗਦੇ, ਬੱਚੇ ਚੁੰਗਣਾ ਸੀ ਬਾਬੇ।
ਬੱਚੇ ਚੁੰਗਦੇ ਆ ਜੀ,
ਆ ਜਾਓ ਤੁਸੀਂ, ਇੱਕ ਮਿੰਟ, ਕੀ ਕਹਿੰਦੇ ਤੁਸੀਂ?
ਬੱਚੇ ਚੁੰਗਦੇ ਆ, ਕੱਲੀ ਦੀ ਉਹ ਲੱਗੂ ਲਿਖਾਈ ਤਾਂ
ਆ ਕੱਲੀ ਦੀ ਲੱਗੂ ਆ ਬਾਈ ਦੀਆਂ ਪੱਠਾਂ ਬੱਚੇ ਨਾਲ ਹੀ ਆ।
ਹਾਂ, ਚੁ- ਆ ਚੁੰਗ ਚੁੰਗਦੇ ਆ ਇਹਦੇ ਬਾਅਦ।
ਚੁੰਗਦੇ ਆ, ਚੁੰਗਦੇ।
ਇਹਦਾ ਹੁਣੇ ਚੁੰਗਦਾ, ਸਵੇਰੇ ਚੁੰਗਦੇ ਆਏ ਨਾ।
ਹਾਂ, ਦੇ ਦਿਓ ਪੈਸੇ, ਗਿਣੋ।
ਮੈਂ ਅੱਜ
ਮੈਂ ਲਿਆਦਾ ਪੈਸੇ ਫਿਰ।
ਬੰਦ ਦੇ ਫਿਰ ਇੱਥੇ ਬੰਦ, ਬੇਤਵਾਰੀ ਨਹੀਂ ਹੈਗੀ।
ਬੰਦ ਬੰਦਾ ਕੋਈ ਨਾ ਬਾਬੇ ਨੂੰ ਤਵਾਰੀ ਨਹੀਂ, ਬਾਬੇ ਨੂੰ ਲਿਆ ਦੇ। ਹੋ ਗਈ ਹੋ ਗਈ ਤੇਰੀ ਪੱਕੀ ਆ ਬਾਬਾ। ਹਾਂ ਹੈ ਸੌਦਾ ਪੱਕਾ ਹੋ ਗਿਆ।
ਬੱਕਰੀ ਤਾਂ ਮੈਂ ਵੀ ਲੈ ਲੈਂਦਾ, ਪੰਜਾਹ ਤੋਂ ਨਹੀਂ ਘਟੇ।
ਇਹ ਸਤਾਈ ਹਜ਼ਾਰ ਦੀ ਹੋ ਗਈ ਪੂਰੀ,
ਅਠਾਈ ਦੀ ਹੋ ਜਾਏ, ਅਠਾਈ।
ਨਾ ਸਤਾਈ, ਗਲਤ ਕੰਮ ਨਹੀਂ ਕਰਨਾ।
ਸਤਾਈ ਦੀ ਹੋਈ ਆ ਬਾਬਾ।
ਉਹ ਬਾਤ ਨਾ ਦਿੰਦਾ ਤਾਂ ਆਪਾਂ ਨੂੰ
ਮੁੱਕਰਨਾ ਸਿਆਣਾ ਬੈਣਾ ਬੰਦਾ ਹੈ ਬਾਈ, ਵੀਡੀਓ ਕਢਾ ਲੂ ਵਾਲਾ ਆਪਣੀ।
ਮੈਂ ਕਿਹਾ ਅਠਾਈ ਗਿਆ ਤੇ
ਸਤਾਈ ਚ ਨਿਬੜੀ ਐ,
ਲਿਖਾਈ ਆਪੋ ਆਪਣੀ ਹੈ। ਦੋ ਸੌ
ਤੈਨੂੰ ਪੁੱਗਦੀ ਐ।
ਨਹੀਂ, ਲਿਖਾਈ ਡੇਢ ਸੌ ਦੇਣਾ,
ਗੱਲ ਸੁਣਾ,
ਦੋ ਸੌ ਨਹੀਂ ਦੇਣੀ
ਦੋ ਸੌ ਇਹਨੂੰ ਦੇਣਾ।
ਤੈਨੂੰ ਪੁੱਗਦੀ ਐ ਦੇ ਦੀ, ਨਹੀਂ ਪੁੱਗਦੀ ਨਾ ਵੀ ਦੇ।
ਨਾ ਦੇ ਹਜੇ ਵੀ।
ਡੇਢ ਸੌ ਤੇਰਾ ਬੱਕਰੀ ਦਾ ਉੱਥੇ ਲਿਖਾਈ ਵੀ ਲੱਗੂਗੀ।
ਉਹ ਚਲੋ।
ਹਾਂ ਕਿਤੇ ਕਹਦੇ ਮੈਂ ਨਹੀਂ ਦਿੰਦਾ ਲਿਖਾਈ।
ਚੱਲ ਤੂੰ ਦੋ ਸੌ ਚ ਹੀ ਫਿਰ ਜਾ ਯਾਰ, ਕੋਈ ਗੱਲ ਨੀ।
ਮੈਨੂੰ ਤਾਂ ਤੂੰ ਦੋ ਸੌ ਹੀ ਦੇ ਦੀ, ਬਹੁਤ ਆ ਤਿੰਨੇ ਨਗਾਂ ਚੋਂ।
ਬਹੁਤ ਹਾਂ ਬਣਦਾ ਤਾਂ ਛੇ ਸੌ।
ਮੇਮਣੀਆਂ ਵੀ ਗੈਲ ਨੇ।